ਕਿਉਂਕਿ ਇਹਨਾਂ ਚੀਜ਼ਾਂ ਨੂੰ ਪਰਖਣਾ। ਕੁਝ ਬੰਧਨ ਪ੍ਰਭੂ ਇਸ ਲਈ ਰੱਖਦਾ ਹੈ ਕਿ ਜੇ ਮੈਂ ਇਸ ਇਨਸਾਨ ਨੂੰ ਇੱਕਦਮ ਆਸ਼ੀਸ਼ ਦੇ ਦਿੱਤੀ, ਬਰਕਤ ਦੇ ਦਿੱਤੀ, ਉੱਚਾ ਕਰ ਦਿੱਤਾ, ਕਿਤੇ ਘਮੰਡ ਵਿੱਚ ਨਾ ਆ ਜੇ, ਹੰਕਾਰ ਵਿੱਚ ਨਾ ਆ ਜੇ। ਜਦੋਂ ਇਹ ਹੰਕਾਰ 'ਚ ਆ ਗਿਆ, ਘਮੰਡ ਵਿੱਚ ਆ ਗਿਆ, ਸ਼ੈਤਾਨ ਨੇ ਫਿਰ ਇਹਨੂੰ ਫੜ ਲੈਣਾ। ਹਾਲੇਲੂਇਆ। ਕਿਉਂਕਿ ਹੰਕਾਰ ਕਿਹਦੇ ਵਿੱਚ ਆਉਂਦਾ ਹੈ? ਸ਼ੈਤਾਨ ਦੇ ਵਿੱਚ। ਵਚਨ 'ਚ ਲਿਖਿਆ ਉਹਦੇ ਵਿੱਚ ਹੰਕਾਰ ਆ ਗਿਆ, ਘਮੰਡ ਆ ਗਿਆ, ਤਾਂ ਹੀ ਤਾਂ ਪਰਮੇਸ਼ਰ ਨੇ ਉਹਨੂੰ ਧਰਤੀ ਦੇ ਉੱਤੇ ਸੁੱਟਿਆ। ਹਾਲੇਲੂਇਆ। ਤੇ ਸੰਤ ਪੌਲਸ ਕੀ ਕਹਿੰਦਾ? ਸੰਤ ਪੌਲਸ ਦੇ ਅੰਦਰ ਪਰਮੇਸ਼ਰ ਦੀ ਇੰਨੀ ਸਾਮਰਥ ਸੀ, ਇੰਨੀ ਪਾਵਰ ਸੀ ਕਿ ਉਹਦੇ ਬਦਨ ਨੂੰ ਛੁਆ ਕੇ ਰੋਗੀਆਂ ਦੇ ਉੱਤੇ ਕੱਪੜਾ ਪਾਇਆ ਜਾਂਦਾ ਤੇ ਰੋਗੀ ਚੰਗੇ ਹੋ ਜਾਂਦੇ ਸੀ। ਉਹਦੇ ਪਰਛਾਵੇਂ ਨਾਲ ਰੋ- ਰੋਗੀ ਚੰਗੇ ਹੋ ਜਾਂਦੇ ਸੀ। ਉਹ ਇੱਕ ਦਬਕਾ ਮਾਰਦੇ ਦੁਸ਼ਟ ਆਤਮਾ ਲੋਕਾਂ ਦੇ ਵਿੱਚੋਂ ਨਿਕਲ ਜਾਂਦੀਆਂ ਸੀ। ਤੇ ਸੰਤ ਪੌਲਸ ਕੀ ਕਹਿੰਦਾ? ਕਹਿੰਦਾ ਮੇਰੇ ਬਦਨ ਦੇ ਵਿੱਚ ਇੱਕ ਸ਼ੈਤਾਨ ਦਾ ਚੋਭਿਆ ਹੋਇਆ ਕੰਡਾ ਹੈ। ਹਾਲੇਲੂਇਆ। ਆਂਦਾ ਉਹ ਕੰਡਾ ਇਸ ਕਰਕੇ ਆ, ਮੈਂ ਤਾਂ ਪ੍ਰਭੂ ਦੇ ਅੱਗੇ ਤਿੰਨ ਵਾਰ ਬੇਨਤੀ ਕੀਤੀ, ਪ੍ਰਭੂ ਜੀ ਮੇਰੇ ਬਦਨ ਵਿੱਚੋਂ ਇਹ ਕੰਡਾ ਕੱਢ ਦੇ। ਤੇ ਪ੍ਰਭੂ ਨੇ ਕਿਹਾ ਤੇਰੇ ਲਈ ਮੇਰਾ ਫਜ਼ਲ ਹੀ ਕਾਫੀ ਆ। ਹਾਲੇਲੂਇਆ। ਆਂਦਾ ਮੈਂ ਕੰਡਾ ਨਹੀਂ ਕੱਢਾਂਗਾ, ਪਰ ਤੇਰੇ ਵਾਸਤੇ ਮੇਰਾ ਕੀ ਆ? ਫਜ਼ਲ ਹੀ ਕਾਫੀ ਆ। ਆਂਦਾ ਉਹ ਕੰਡਾ ਇਸ ਕਰਕੇ ਕਿਤੇ ਮੈਂ ਹੱਦੋਂ ਵੱਧ ਫੁੱਲ ਨਾ ਜਾਵਾਂ। ਆਂਦਾ ਉਹ ਰੋਜ਼ ਮੈਨੂੰ ਹੂੜੇ ਮਾਰਦਾ ਹੈ। ਹਾਲੇਲੂਇਆ। ਉਹ ਕੰਡਾ ਪਰਮੇਸ਼ਰ ਨੇ ਇਸ ਕਰਕੇ ਰੱਖਿਆ ਹੈ ਕਿਉਂਕਿ ਸਭ ਤੋਂ ਜ਼ਿਆਦਾ ਗੈਰ ਭਾਸ਼ਾ ਤੇ ਗੈਰ ਭਾਸ਼ਾ ਦੇ ਅਰਥ ਸੰਤ ਪੌਲਸ ਕਰਦਾ ਹੈ। ਸਭ ਤੋਂ ਜ਼ਿਆਦਾ ਗਿਆਨ ਸੰਤ ਪੌਲਸ ਦੇ ਕੋਲ ਸੀ। ਸਭ ਤੋਂ ਜ਼ਿਆਦਾ ਪਾਵਰ, ਸਾਮਰਥ ਜਿਹੜੀ ਸੀ ਸੰਤ ਪੌਲਸ ਦੇ ਅੰਦਰ ਹੀ। ਹਾਲੇਲੂਇਆ। ਤੇ ਫਿਰ ਵੇਖੋ ਪਰਮੇਸ਼ਰ ਨੇ ਅਜੇ ਵੀ ਉਹਦੇ ਬਦਨ ਦੇ ਵਿੱਚ ਇੱਕ ਦੁੱਖ।